ਬਈ ਇੱਕ ਹਾਦਸਾ ਵਾਪਰਿਆ, ਕ- ਕਾਹਦਾ ਕਾਹਦਾ ਵਾਪਰਿਆ ਇਹ?
ਇਹ ਵੀਰ ਜੀ ਅ, ਸੜਕ ਦੇ ਉੱਪਰ ਖਲੋਤੀ ਸੀ ਕਿਤੇ ਰਾਤ ਟਰਾਲੀ ਲੱਕੜਾਂ ਵਾਲੀ ਲੱਦੀ, ਉਹਦੇ ਵਿੱਚ ਗੱਡੀ ਆ ਤੜਕੇ ਸ- ਆ ਕੇ ਵੱਜੀ ਆ ਸਵਾ ਕੁ ਛੇ ਵਜੇ।
ਕਿੰਨੇ ਸਵਾਰ ਸੀ ਗੱਡੀ 'ਚ?
ਚਾਰ ਸਵਾਰ ਸੀ ਇੱਥੇ।
ਕਿੰਨੇ ਦੀ ਮੌਤ ਹੋਈ ਬਾਈ?
ਦੋ ਦੀ ਤੇ ਮੌਕੇ ਤੇ, ਤੇ ਇੱਕ ਅਜੇ ਇੱਕ ਦੀ ਵੀ ਦੱਸਦੇ ਵੀ ਹੋ ਗਈ ਹੋਰ, ਤੇ ਇੱਕ ਹੀ ਬਚਿਆ ਅਜੇ।
ਜਾਣੀ ਤਿੰਨਾਂ ਦੀ ਮੌਤ ਹੋ ਗਈ।
ਤਿੰਨ ਦੀ ਹੋ ਸਕਦੀ ਮੌਤ।
ਇਹ ਕਿਹਦੀ ਲਾਪਰਵਾਹੀ ਲੱਗਦੀ ਹੈ ਜੀ?
ਇਹ ਜੀ ਪ੍ਰਸ਼ਾਸਨ ਦੀ ਆ, ਜਿਹੜੇ ਰੋਡ ਤੇ ਰਾਤ ਦੀ ਕਿਤੇ ਖਲੋਤੀ ਆ ਤੇ ਉਹਦੇ ਕਰਕੇ ਟਰਾਲੀ ਪਾਸੇ ਨਹੀਂ ਕਰਵਾਈ ਰੋਡ ਰੋਡ ਵਾਲਿਆਂ ਵੀ ਤੇ ਜਾਂ ਪੁਲਿਸ ਵਾਲਿਆਂ ਵੀ, ਕੋਈ ਵੀ ਨਹੀਂ ਆਇਆ ਪੌੜੇ, ਨਾ ਰਿਫਲੈਕਟਰ ਲੱਗੇ ਨਾ ਕੋਈ ਰਿਫਲੈਕਟਰ ਹੈ ਟਰਾਲੀ ਨੂੰ। ਓਵਰਲੋਡ ਟਰਾਲੀ ਆ, ਟਰੱਕ ਦਾ ਮਾਲ ਆ, ਟਾਇਰ ਥੱਲੇ ਹੈਗੇ ਨਹੀਂਗੇ, ਟਾਇਰ ਪਾਟੇ ਉਹਦੇ, ਉੱਥੇ ਡੱਕ ਕੇ ਟਰੈਕਟਰ ਲਾ ਕੇ ਭੱਜ ਕੇ ਚਲ ਗਏ ਆ। ਹਾਂਜੀ।
ਸਰ, ਇੱਕ ਐਕਸੀਡੈਂਟ ਹੋਇਆ ਰੋਡ ਤੇ, ਕਾਹਦਾ ਕਾਹਦਾ ਹੋਇਆ ਜੀ? ਕਿ ਕਿੰਨੇ ਸੀਗੇ ਸਵਾਰ ਗੱਡੀ 'ਚ?
ਇਹਦੇ ਵਿੱਚ ਚਾਰ ਮੁੰਡੇ ਸੀ। ਇਹ ਚਾਰੇ ਖਾਲੜੇ ਦੇ ਆ, ਜ਼ਿਲ੍ਹਾ ਤਰਨਤਾਰਨ ਦੇ।
ਕਿੱਥੋਂ ਕਿੱਥੋਂ ਕਿੱਥੇ ਜਾ ਰਹੇ ਸਰ?
ਇਹ ਖਾਲੜੇ ਤੋਂ ਜਾ ਰਹੇ ਲੁਧਿਆਣੇ, ਇਹ ਸਟੀਲ ਫੈਕਟਰੀ ਵਿੱਚ ਕੰਮ ਕਰਦੇ ਸਾਹਨੇਵਾਲ।
ਰੋਡ ਐਕਸੀਡੈਂਟ ਹੋਇਆ ਕਾਹਦੇ ਨਾਲ ਸਰ?
ਰੋਡ ਐਕਸੀਡੈਂਟ, ਇੱਕ ਟਰਾਲਾ ਖੜਾ ਵਾ ਲੱਕੜਾਂ ਵਾਲਾ ਤੇ ਉਹਦੇ ਵਿੱਚ ਪਿੱਛੋਂ ਇਹ ਮਤਲਬ ਗੱਡੀ ਵੱਜੀ ਆ।
ਕਿੰਨਿਆਂ ਦੀ ਮੌਤ ਸਰ ਹੋਈ ਹੈ?
ਹਾਲਾਂ ਤੇ ਸਾਨੂੰ ਦੋ ਦੀ ਇਨਫੋਰਮੇਸ਼ਨ ਆ, ਦੋ ਤੇ ਦੋ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਹਸਪਤਾਲ ਦੇ ਵਿੱਚ ਰੈਫਰ ਕੀਤਾ ਆ।
ਇਸ- ਅੱਗੇ ਕਾਰਵਾਈ ਕਿਸ ਤਰ੍ਹਾਂ ਦੀ ਸਰ ਚੱਲ?
ਕਾਰਵਾਈ ਬਸ ਮਾਹੌਲ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਵੀ ਪੈਦਾ ਪਰਚਾ ਬਣਦਾ ਵਾ, ਉਸ ਹਿਸਾਬ ਨਾਲ ਹੀ ਕਾਰਵਾਈ ਮਤਲਬ ਕਰਾਂਗੇ, ਪਰਚਾ ਕਰਾਂਗੇ।
ਸਰ, ਇੱਕ ਐਕਸੀਡੈਂਟ ਹੋਇਆ ਰੋਡ ਤੇ, ਕਾਹਦਾ ਕਾਹਦਾ ਹੋਇਆ ਜੀ? ਕਿ ਕਿੰਨੇ ਸੀਗੇ ਸਵਾਰ ਗੱਡੀ 'ਚ?
ਇਹਦੇ ਵਿੱਚ ਚਾਰ ਮੁੰਡੇ ਸੀ। ਇਹ ਚਾਰੇ ਖਾਲੜੇ ਦੇ ਆ, ਜ਼ਿਲ੍ਹਾ ਤਰਨਤਾਰਨ ਦੇ।
ਕਿੱਥੋਂ ਕਿੱਥੋਂ ਕਿੱਥੇ ਜਾ ਰਹੇ ਸਰ?
ਇਹ ਖਾਲੜੇ ਤੋਂ ਜਾ ਰਹੇ ਲੁਧਿਆਣੇ, ਇਹ ਸਟੀਲ ਫੈਕਟਰੀ ਵਿੱਚ ਕੰਮ ਕਰਦੇ ਸਾਹਨੇਵਾਲ।
ਰੋਡ ਐਕਸੀਡੈਂਟ ਹੋਇਆ ਕਾਹਦੇ ਨਾਲ ਸਰ?
ਰੋਡ ਐਕਸੀਡੈਂਟ, ਇੱਕ ਟਰਾਲਾ ਖੜਾ ਵਾ ਲੱਕੜਾਂ ਵਾਲਾ ਤੇ ਉਹਦੇ ਵਿੱਚ ਪਿੱਛੋਂ ਇਹ ਮਤਲਬ ਗੱਡੀ ਵੱਜੀ ਆ।
ਕਿੰਨਿਆਂ ਦੀ ਮੌਤ ਸਰ ਹੋਈ ਹੈ?
ਹਾਲਾਂ ਤੇ ਸਾਨੂੰ ਦੋ ਦੀ ਇਨਫੋਰਮੇਸ਼ਨ ਆ, ਦੋ ਤੇ ਦੋ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਹਸਪਤਾਲ ਦੇ ਵਿੱਚ ਰੈਫਰ ਕੀਤਾ ਆ।
ਇਸ- ਅੱਗੇ ਕਾਰਵਾਈ ਕਿਸ ਤਰ੍ਹਾਂ ਦੀ ਸਰ ਚੱਲ?
ਕਾਰਵਾਈ ਬਸ ਮਾਹੌਲ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਵੀ ਪੈਦਾ ਪਰਚਾ ਬਣਦਾ ਵਾ, ਉਸ ਹਿਸਾਬ ਨਾਲ ਹੀ ਕਾਰਵਾਈ ਮਤਲਬ ਕਰਾਂਗੇ, ਪਰਚਾ ਕਰਾਂਗੇ।
ਬਈ ਇੱਕ ਹਾਦਸਾ ਵਾਪਰਿਆ, ਕ- ਕਾਹਦਾ ਕਾਹਦਾ ਵਾਪਰਿਆ ਇਹ?
ਇਹ ਵੀਰ ਜੀ ਅ, ਸੜਕ ਦੇ ਉੱਪਰ ਖਲੋਤੀ ਸੀ ਕਿਤੇ ਰਾਤ ਟਰਾਲੀ ਲੱਕੜਾਂ ਵਾਲੀ ਲੱਦੀ, ਉਹਦੇ ਵਿੱਚ ਗੱਡੀ ਆ ਤੜਕੇ ਸ- ਆ ਕੇ ਵੱਜੀ ਆ ਸਵਾ ਕੁ ਛੇ ਵਜੇ।
ਕਿੰਨੇ ਸਵਾਰ ਸੀ ਗੱਡੀ 'ਚ?
ਚਾਰ ਸਵਾਰ ਸੀ ਇੱਥੇ।
ਕਿੰਨਿਆਂ ਦੀ ਮੌਤ ਹੋਈ ਬਾਈ?
ਦੋ ਦੀ ਤੇ ਮੌਕੇ ਤੇ, ਤੇ ਇੱਕ ਅਜੇ ਇੱਕ ਦੀ ਵੀ ਦੱਸਦੇ ਵੀ ਹੋ ਗਈ ਹੋਰ, ਤੇ ਇੱਕ ਹੀ ਬਚਿਆ ਅਜੇ।
ਜਾਣੀ ਤਿੰਨਾਂ ਦੀ ਮੌਤ ਹੋ ਗਈ।
ਤਿੰਨ ਦੀ ਹੋ ਸਕਦੀ ਮੌਤ।
ਇਹ ਕਿਹਦੀ ਲਾਪਰਵਾਹੀ ਲੱਗਦੀ ਹੈ ਜੀ?
ਇਹ ਜੀ ਪ੍ਰਸ਼ਾਸਨ ਦੀ ਆ, ਜਿਹੜੇ ਰੋਡ ਤੇ ਰਾਤ ਦੀ ਕਿਤੇ ਖਲੋਤੀ ਆ ਤੇ ਉਹਦੇ ਕਰਕੇ ਟਰਾਲੀ ਪਾਸੇ ਨਹੀਂ ਕਰਵਾਈ ਰੋਡ ਰੋਡ ਵਾਲਿਆਂ ਵੀ ਤੇ ਜਾਂ ਪੁਲਿਸ ਵਾਲਿਆਂ ਵੀ, ਕੋਈ ਵੀ ਨਹੀਂ ਆਇਆ ਪੌੜੇ, ਨਾ ਕੋਈ ਰਿਫਲੈਕਟਰ ਹੈ ਟਰਾਲੀ ਨੂੰ, ਓਵਰਲੋਡ ਟਰਾਲੀ ਆ, ਟਰੱਕ ਦਾ ਮਾਲ ਆ, ਟਾਇਰ ਥੱਲੇ ਹੈਗੇ ਨਹੀਂਗੇ, ਟਾਇਰ ਪਾਟੇ ਉਹਦੇ, ਉੱਥੇ ਡੱਕ ਕੇ ਟਰੈਕਟਰ ਲਾ ਕੇ ਭੱਜ ਕੇ ਚਲ ਗਏ ਆ। ਹਾਂਜੀ।